ਅਮੈਰੀਕਾ, ਚਾਈਨਾ ਵਰਗੀਆਂ ਕੰਟਰੀਆਂ AI ਦੀ ਵਰਤੋਂ ਵੈਪਨ ਅਤੇ ਆਟੋਮੈਟਿਕਲੀ ਹਥਿਆਰ ਬਣਾਉਣ ਦੇ ਵਿੱਚ ਯੂਜ਼ ਕਰ ਰਹੀ ਆ, ਅਤੇ ਆਪਣੇ ਇੰਡੀਅਨ AI ਦੀ ਵਰਤੋਂ ਕਿੰਨੀ ਘਟੀਆ ਅਤੇ ਕਿਸੇ ਦੀ ਮਾਂ ਭੈਣ ਦੀ ਫੋਟੋਆਂ ਔਰ ਇੱਦਾਂ ਦੀਆਂ ਗਲਤ ਚੀਜ਼ਾਂ ਦੇ ਵਿੱਚ AI ਨੂੰ ਵਰਤ ਰਿਹਾ ਵਾ, ਜਿਹਦੇ ਕਰਕੇ ਲੋਕ ਡਰ ਰਹੇ ਆ ਕਿ ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਸਮਾਜ ਲਈ AI ਬਹੁਤ ਜ਼ਿਆਦਾ ਡੇਂਜਰਸ ਆ, ਓਨਲੀ ਫੋਰ ਆਪਣੇ ਇੰਡੀਆ ਦੇ ਲਈ। ਅਤੇ ਇੰਡੀਆ ਦੇ ਕੋਲ ਕੀ ਹੋਊਗਾ ਫਿਰ? ਆਟੋਮੈਟਿਕਲੀ ਕੁਛ ਵੀ ਨਹੀਂ ਹੋਊਗਾ। ਯਾਰ, ਆਪਣੀ ਸੋਚ ਬਦਲੋ, ਆਪਣੇ ਸਮਾਜ ਬਦਲੋ। ਇਹ ਦੁਨੀਆ ਦੇ ਉਹ ਘਟੀਆ ਬੰਦੇ ਹੁੰਦੇ ਆ ਜਿਨ੍ਹਾਂ ਦੀਆਂ ਵਾਈਫਸ ਵੀ ਨਹੀਂ ਉਹਨਾਂ ਦੀਆਂ ਸੁਣਦੀਆਂ ਅਤੇ ਘਰ ਵਿੱਚ ਉਹਨਾਂ ਦੀਆਂ ਜਨਾਨੀਆਂ ਵੀ ਨਹੀਂ ਉਹਨਾਂ ਦੀਆਂ ਸੁਣਦੀਆਂ। ਉਹ ਪਤਾ ਨਹੀਂ ਕਿਹੜੀ ਈਰਖਾ ਦੇ ਨਾਲ ਇਹ ਚੀਜ਼ਾਂ ਕਰਦੇ ਆ। ਕਿੰਨਾ ਗੰਦ ਭਰ ਗਿਆ ਲੋਕਾਂ ਦੇ ਦਿਮਾਗ 'ਚ। ਇਹ ਕੌੜਾ ਆ, ਪਰ ਦੋਸਤੋ, ਇਹ ਅੱਜ ਦਾ ਸੱਚ ਆ।
ਨਾ ਜਾਉਣ ਤੇ ਸਟੀਵ ਆ ਰਾਖੇ ਬਣੇ।